Hello and welcome to RACE Academy Official. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਮਸਤੇ ਦਾ। ਮੇਰਾ ਨਾਮ ਹੈ ਫਨਕਾਰ ਤੇ ਰੇਸ ਅਕੈਡਮੀ ਅਫੀਸ਼ੀਅਲ 'ਚ ਤੁਹਾਡਾ ਸਵਾਗਤ ਹੈ। ਸੋ ਭਾਈ, ਜੇਕਰ ਤੁਸੀਂ ਪਟਵਾਰੀ, ਐਕਸਾਈਜ਼ ਇੰਸਪੈਕਟਰ ਜਾਂ ਸੀਨੀਅਰ ਸਹਾਇਕ ਯਾਨੀ ਪੀ ਟ੍ਰਿਪਲ ਐਸ ਬੀ ਦੇ ਅੰਡਰ ਜੋ ਗਰੁੱਪ B ਤੇ C ਦੇ ਪੇਪਰ ਆਉਂਦੇ ਆ, ਜੇਕਰ ਤੁਸੀਂ ਉਹਨਾਂ ਦੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਰੇਸ ਅਕੈਡਮੀ ਦਾ ਤੀਹ ਜੂਨ ਨੂੰ ਬਠਿੰਡਾ ਦੇ ਵਿੱਚ ਆਫਲਾਈਨ ਬੈਚ ਸਟਾਰਟ ਹੋਣ ਜਾ ਰਿਹਾ ਹੈਗਾ ਐਂਡ ਇਹਦੇ ਵਿੱਚ ਤੁਹਾਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਤਿਆਰੀ ਕਰਵਾਈ ਜਾਊਗੀ। ਚਾਰ ਜਾਂ ਸਾਢੇ ਚਾਰ ਮਹੀਨੇ ਦਾ ਇਹ ਬੈਚ ਆ। ਰਜਿਸਟ੍ਰੇਸ਼ਨ ਭਾਈ ਇਹਦੀ ਸਟਾਰਟ ਹੋ ਚੁੱਕੀ ਆ। ਸੌ ਰੁਪਈਆ ਦੇ ਕੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਯਾਨੀ ਸੀਟ ਵਗੈਰਾ ਆਪਣੀ ਪੱਕੀ ਕਰ ਸਕਦੇ ਹੋ ਐਂਡ ਤੀਹ ਜੂਨ ਨੂੰ ਸਵੇਰੇ ਦਸ ਵਜੇ ਇਹ ਬੈਚ ਸਟਾਰਟ ਹੋਵੇਗਾ। ਪਹਿਲੇ ਦੋ ਦਿਨ ਡੈਮੋ ਹੈ ਐਂਡ ਇਹ ਯੂਜ਼ਫੁਲ ਤੁਹਾਡੇ ਗਰੁੱਪ B ਤੇ C ਵਾਸਤੇ ਰਹੂਗਾ। ਇਹਦੀ ਜ਼ਿਆਦਾ ਡਿਟੇਲ ਵਾਸਤੇ ਮੈਂ ਵੈਸੇ ਵੱਡੀ ਵੀਡੀਓ ਇੱਕ ਬਣਾ ਦੂੰਗਾ, ਬਟ ਸ਼ਾਰਟ ਦੇ ਵਿੱਚ ਮੈਂ ਦੱਸ ਰਿਹਾ ਕਿਉਂਕਿ ਟਾਈਮ ਬਹੁਤ ਥੋੜ੍ਹਾ ਗਾ ਐਂਡ ਆਬਵੀਅਸ ਗੱਲ ਹੈ, ਜੇਕਰ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ ਐਂਡ ਥੋੜ੍ਹੇ ਬਹੁਤ ਵੀ ਸੀਰੀਅਸ ਹੋ ਤਾਂ ਜਲਦੀ ਤੋਂ ਜਲਦੀ ਇਹਦੀ ਰਜਿਸਟ੍ਰੇਸ਼ਨ ਕਰਵਾ ਲਓ, ਕਿਉਂਕਿ ਰਜਿਸਟ੍ਰੇਸ਼ਨ ਸਟਾਰਟ ਹੋਏ ਨੂੰ ਟਾਈਮ ਹੋ ਚੁੱਕਿਆ ਹੈਗਾ ਐਂਡ ਤੀਹ ਜੂਨ ਨੂੰ ਜਦੋਂ ਨਵਾਂ ਸਿਲੇਬਸ ਵਿੱਚ ਆਊਗਾ, ਆਬਵੀਅਸ ਗੱਲ ਹੈ, ਉਦੋਂ ਆਪਾਂ ਪਹਿਲੇ ਦੋ ਦਿਨਾਂ ਦੇ ਵਿੱਚ ਮਿਲਦੇ ਹਾਂ। Thank you so much.